ਯਾਰ ਅੱਜ ਕੋਈ ਕੰਮ ਨਹੀਂ ਹੈਗਾ, ਇਹਦਾ ਕੰਮ ਕਰਦਾ ਉਹ ਸਾਨੂੰ ਫੋਨ ਲਾਉਣਾ, ਕਿਤੇ ਘੁੰਮਣ ਜਾਂਦੇ ਆ। ਆਹ ਫੋਨ ਨਹੀਂ ਚੱਲਣ ਦਾ। ਇਹ ਕੰਮ ਕਰਦਾ, ਇਹਨੂੰ ਕੂਲ ਹੀ ਲਾਉਣੀ ਪੈਣੀ ਹੈ। ਉਹ ਚੱਲ ਪਿਆ ਈ। ਹੈਲੋ।
ਹਾਂ ਜੋਬਨ, ਕਿੱਦਾਂ?
ਠੀਕ, ਅੱਜ ਕਿਤੇ ਘੁੰਮਣ ਚੱਲੀਏ?
ਭਰਾ, ਤੂੰ ਤੇ ਵਿਹਲਾ, ਮੈਨੂੰ ਕੰਮ ਹੁੰਦੇ ਆ।
ਉਹ ਯਾਰ ਵੇਖ ਲਾ।
ਨਸ਼ੇੜੀਆ ਜਿਹਾ, ਕਦੀ ਕੋਈ ਕੰਮ ਵੀ ਕਰ ਲਿਆ ਕਰੋ।
ਉਹ ਸਾਨੂੰ ਗਰੀਬਾਂ ਨੂੰ ਕੰਮ ਕਿੱਥੋਂ ਲੱਭਦੇ ਆ।
ਚੱਲ ਠੀਕ ਆ ਫਿਰ, ਮੈਂ ਆ ਗਿਆ, ਘੁੰਮਦੇ ਆ ਕਿਸੇ ਥਾਂ ਤੇ।
ਚੱਲ ਠੀਕ ਹੈ।
ਚੱਲ ਮੈਂ ਆ ਗਿਆ।
ਉਹ ਯਾਰ ਕੱਪੜੇ ਵੀ ਕਿਸੇ ਦੇ ਮੰਗ ਕੇ ਲਿਆਉਣੇ ਪੈਣੇ ਈ। ਸਾਨੂੰ ਹੁਣ ਕੱਪੜੇ ਕਿੰਨਾ ਨੂੰ ਦੇਣੇ ਆ?
ਉਹ ਖਿਲਾਰਨ ਲੱਗਾ, ਛੱਡ ਕੇ ਨਹੀਂ ਚੱਲ ਜੇ ਲੱਗਾ।
ਉਹ ਮੋਟਰਸਾਈਕਲ ਜਾਪਦਾ ਤੂੰ ਨਵਾਂ ਕਢਾਇਆ।
ਅੱਗੇ ਆ ਕੇ ਮਰਨਾ ਸੀ। ਆਹੋ, ਨਵਾਂ ਕਢਾਇਆ।
ਕਿੰਨੇ ਦਾ ਲਿਆ ਈ?
ਇਹ ਲੱਖ ਦਾ ਪੈ ਹੀ ਗਿਆ।
ਆ ਮੈਂ ਤਾਂ ਪਹਿਲੀ ਵਾਰ ਵੇਖਿਆ ਈ ਇਹੋ ਜਿਹਾ ਮੋਟਰਸਾਈਕਲ।
ਉਹ ਬੱਸ ਕਰ, ਤੂੰ ਨਜ਼ਰ ਨਾ ਲਾ ਦੀ ਅਮਲੀਆ ਜਿਹਾ। ਇੱਧਰ ਨੂੰ ਆ। ਹਾਂ, ਪੈਸੇ ਲਿਆਂਦੇ?
ਨਹੀਂ, ਮੇਰੇ ਤੋਂ ਗਿਣਤੀ ਦੇ ਯਾਰ ਪੰਜਾਹ ਰੁਪਏ ਆ।
ਪੰਜਾਹ ਰੁਪਏ ਦੇ ਚ ਤੇਲ ਕਿੰਨੇ ਪਾਉਣਾ?
ਯਾਰ ਤੂੰ ਨਵਾਂ ਮੋਟਰਸਾਈਕਲ ਕਢਾਇਆ ਤੇ ਤੂੰ ਪੰਜਾਹਾਂ ਦਾ ਤੇਲ ਵੀ ਨਹੀਂ ਪੈਂਦਾ।
ਲੈ, ਤੇਲ ਮੈਂ ਪਾ ਦੂੰਗਾ ਤੇ ਖਾਣਾ ਪੀਣਾ ਕਿੰਨੇ ਜਿੱਥੇ ਘੁੰਮਣ ਚੱਲਾਂ?
ਹੁਣ ਕੀ ਕਰੀਏ? ਯਾਰ ਤੂੰ ਮੋਟਰਸਾਈਕਲ ਲਿਆ, ਪਾਰਟੀ ਦੇ ਦੇ ਮੋਟਰਸਾਈਕਲ ਦੀ।
ਹੁਣ ਮੋਟਰਸਾਈਕਲ ਦੀ ਪਾਰਟੀ ਦੇਵਾਂ ਤੈਨੂੰ?
ਹੂੰ।
ਓਦਾਂ ਕਹਿ ਮੇਰੇ ਤੋਂ ਪੈਸੇ ਨਹੀਂ ਹੈਗੇ, ਬਹਾਨੇ ਮਾਰੀ ਜਾਂਦਾ।
ਯਾਰ ਕੱਪੜੇ ਆਪ ਮੰਗ ਕੇ ਲਿਆਂਦੇ ਮੈਂ।
ਜਾ ਬਹਿ ਗਾ, ਘੁਮਾ ਕੇ ਲਿਆਵਾਂ ਤੈਨੂੰ। ਉਹ ਅਮਲੀਆ ਜਿਹਾ, ਇਹਨੂੰ ਮੂੰਹ ਕਰਕੇ ਬਹਿ ਕੇ ਨੂੰ ਬਹਿ ਗਿਆ।
ਓ ਮੈਨੂੰ ਵੀ ਪਤਾ ਲੱਗਾ ਨੀ ਕਿੱਥੇ ਗਿਆ ਤੂੰ।
ਐ ਨੂੰ ਕਰ ਮੂੰਹ।
ਚੱਲ।
ਬਹਿਣ ਦੀ ਵੀ ਜਾਚ ਸਿੱਖ ਲੋ।
ਉਹ ਨਜ਼ਰ ਕਮਜ਼ੋਰ ਹੋ ਗਈ ਅੱਜ ਕੱਲ। ਓਏ ਤੇ ਹਵਾ ਬੜੀ ਮਾਰਦਾ।
ਕੀ ਗੱਲ ਹੈ, ਅੱਗੇ ਵਿੰਡਸ਼ੀਲਡ ਦਾ ਗੱਡੀ 'ਚ ਬੈਠਾ ਮੈਂ?
ਭੱਜਦਾ ਭਰਾ ਮੋਟਰਸਾਈਕਲ ਹਲਾੜੇ ਬੜੇ ਮਾਰਦਾ ਈ।
ਮਰਸਰੀ 'ਚ ਬੈਠਾ ਜਿਹੜਾ ਹਲਾਰੇ ਨਾ ਮਾਰੇ।
ਉਹ ਮੇਰੀ ਅੱਖ 'ਚ ਮੱਛਰ ਪੈ ਗਿਆ ਈ।
ਅੱਖ 'ਚ ਤੇਰੇ ਮੱਛਰ ਪੈਣਾ, ਹੋਰ ਤੇਰੀ ਅੱਖ 'ਚ ਕੁੱਤਾ ਪੈ ਜੇ।
ਉਹ ਯਾਰ ਮੈਨੂੰ ਚੇਤਾ ਆ ਗਿਆ ਈ।
ਕੀ ਹੋ ਗਿਆ?
ਮੱਝਾਂ ਨੂੰ ਤੂੜੀ ਪਾਉਣੀ ਸੀ।
ਲੋਕੀ ਮੱਝਾਂ ਨੂੰ ਪੱਠੇ ਪਾਉਂਦੇ, ਤੂੰ ਤੂੜੀ ਪਾਉਣੀ ਕੱਲੀ?
ਉਹ ਯਾਰ ਡਾਈਟਿੰਗ ਤੇ ਆ।
ਲੈ, ਡਾਈਟਿੰਗ ਤੇ ਮੱਝਾਂ?
ਉਹਨਾਂ ਦੁੱਧ ਸੁੰਮ ਜਾਣਾ ਏ।
ਫਿਰ ਮੂੰਹ ਤੇਰਾ, ਦਸ ਤੇਰੇ ਤੋਂ ਮੱਝਾਂ ਵਾ, ਪੰਜ ਕਿਲੋ ਦੁੱਧ ਦਿੰਦੀ ਆ, ਅੱਧਾ ਅੱਧਾ ਕਿਲੋ ਦੁੱਧ ਦਿੰਦੀ ਓ।
ਮੋੜ ਲਾ ਭਰਾ ਬਣ ਕੇ।
ਉਹ ਕਿਤੇ ਨੀ ਤੇਰਾ ਡੇਅਰੀ ਫਾਰਮ ਬੰਦ ਹੋ ਜੇ ਲੱਗਾ।
ਮੈਨੂੰ ਘਰੋਂ ਕੱਢ ਦੇਣਾ ਘਰਦਿਆਂ ਨੇ।
ਤੇ ਅੱਗੇ ਕਿਹੜਾ ਘਰੇ ਰੱਖਦੇ ਤੈਨੂੰ?
ਹਾਂ, ਇਹ ਵੀ ਗੱਲ ਤੇਰੀ ਸਹੀ ਵੇ।
ਚੌਵੀ ਘੰਟੇ ਤੇ ਬਾਹਰ ਦਫਾ ਹੋਇਆ ਰਹਿਣਾ। ਚੱਲ ਉੱਤਰ।
ਉਹ ਥੱਲੇ ਅੱਗ ਲੱਗ ਗਈ ਓ।
ਉਹ ਭਰਾ, ਉਹ ਭਰਾ, ਉਹ ਰਹਿਣ ਦੇ, ਰਹਿਣ ਦੇ, ਲਾਈਟਾਂ ਲਾਈਆਂ ਭਰਾ, ਅੱਗ ਨੀ ਲੱਗੀ।
ਉਹ ਮੈਂ ਤਾਂ ਪਹਿਲੀ ਵਾਰ ਵੇਖਿਆ ਮੋਟਰਸਾਈਕਲ ਵੀ ਲਾਈਟਾਂ ਲੱਗ ਜਾਂਦੀਆਂ।
ਲੱਗ ਜਾਂਦੀਆਂ ਵਾ। ਇੱਧਰ ਆ, ਤੈਨੂੰ ਲੇਕ ਦਿਖਾ ਕੇ ਲਿਆਵਾਂ।
ਕੇਕ ਲਿਆ ਖਾਈਏ ਗੁਰੂਆ, ਭੁੱਖ ਬੜੀ ਲੱਗੀ। ਚਾਕਲੇਟ ਕੇਕ।
ਉਹ ਭਰਾ, ਲੇਕ ਕਿਆ, ਘੁਮਾ ਕੇ ਲਿਆਵਾਂ ਤੈਨੂੰ। ਇੱਧਰ ਆ, ਖਾਂਦੀ ਪਈ ਕੰਦੀ।
ਜੇ ਚਾਕਲੇਟ ਕੇਕ ਨਾ ਮਜ਼ਾ ਆ ਜਾਂਦਾ।
ਉਹ ਗੁਰੂਆ, ਵੇਖ ਲੇਕ ਕਿੱਡੀ ਸੋਹਣੀ ਆ।
ਉਹ ਇੱਥੋਂ ਸੋਹਣਾ ਤੁਹਾਡੇ ਪਿੰਡ ਦਾ ਛੱਪੜ ਏ।
ਤੇ ਫਿਰ ਛੱਪੜ 'ਚ ਹੀ ਗੋਤੇ ਲਾਉਂਦੇ ਰਹਿਣਾ ਸੀ, ਇੱਥੇ ਕੀ ਕਰਨਾ ਆ?
ਉਹ ਇੱਕ ਮਿੰਟ, ਇਹਦੇ ਵਿੱਚ ਮੱਛੀਆਂ ਹੀ।
ਹਾਂ।
ਜਰਦੇ ਜੋਗੇ ਪੈਸੇ ਹੋ ਜਾਣਗੇ, ਕੱਢ ਲਈਏ।
ਉਹ ਬੰਦਾ ਵਾ ਜਾਂ ਰੇਸ਼ਿਆਂ? ਇੱਥੋਂ ਮੱਛੀਆਂ ਫੜਨੀਆਂ? ਭਰਾ, ਇੱਥੇ ਫੁੱਲ ਵੀ ਤੋੜ ਲਿਆ ਨਾ, ਇੱਥੇ ਫੈਨ ਲੱਗ ਜਾਂਦਾ ਵਾ।
ਭਰਾ, ਤੇ ਪੁਲਿਸ ਨੂੰ ਮੇਰਾ ਨਹੀਂ ਪਤਾ ਏ।
ਹਮ, ਤੇਰਾ ਨਹੀਂ ਪਤਾ, ਤੂੰ ਲੋਕਾਂ ਦੀ ਮੋਟਰ ਲਾ ਕੇ ਵੇਚ ਹੁੰਦਾ। ਭਰਾ, ਇੱਥੇ ਫੁੱਲ ਫੁੱਲ ਨੂੰ ਹੱਥ ਨਾ ਲਾ ਦੀ, ਮੇਰੇ ਤੋਂ ਨਹੀਂ ਫੈਨ ਭਰਿਆ ਜਾਣਾ।
ਤੂੰ ਇੰਨਾ ਨਹੀਂ ਕਰ ਸਕਦਾ, ਨਵਾਂ ਮੋਟਰਸਾਈਕਲ ਲਿਆ ਏ ਤੂੰ।
ਮੋਟਰਸਾਈਕਲ ਲਿਆ ਤੇ ਹੁਣ ਮੈਂ ਫੈਨ ਭਰੀ ਜਾਵਾਂ? ਥੋੜੇ ਜਿਹੇ ਨਾ ਹੱਥ ਆਪਣੇ ਬਚਾ ਕੇ ਰੱਖੀ।
ਮੈਂ ਬੰਨ ਹੀ ਲੈਣਾ ਏਦਾਂ।
ਬੰਨ ਲਾ ਭਾਵੇਂ ਮੇਰੇ ਵੱਲੋਂ। ਇੱਧਰ ਆ ਜਾ ਗਾਂਹ, ਹੁਣ ਪਿੱਛੇ ਨੂੰ ਰਿੜ ਨਾ ਜਾਈਂ। ਹੂੰ, ਕੀ ਲੱਭਣ ਡਿਆ ਅੰਦਰੋਂ?
ਉਹ ਯਾਰ, ਪਾਣੀ ਬੜਾ ਸੋਹਣਾ ਈ।
ਹਾਂ।
ਜੀ ਕਰਦਾ ਇੱਥੇ ਨਹਾ ਲਾਂ।
ਉਹ ਐਵੇਂ ਨਾ ਭਰਾ, ਡੂੰਘਾ ਬੜਾ ਹੀ, ਤੇਰੀਆਂ ਹੱਡੀਆਂ ਵੀ ਨਹੀਂ ਲੱਭਣੀਆਂ।
ਅੱਛਾ, ਏਦਾਂ?
ਆ ਆ ਜਾ, ਜਾ ਮਗਰ ਰਿੜ ਗਿਆ ਤੇ ਬਾਅਦ ਚੋਂ ਕੱਢਣਾ ਨਹੀਂ ਕਿਸੇ ਨੇ। ਚੱਲ ਆ ਚੱਲੀਏ।
ਉਹ ਮੈਂ ਸੁਣਿਆ ਇੱਥੇ ਸੱਪ ਵੀ ਹੁੰਦੇ ਆ।
ਇਹ ਚ ਡੱਡੂ ਵੀ ਹੁੰਦੇ ਤੇਰੇ ਵਰਗੇ। ਆ ਚੱਲੀਏ। ਉਹ ਗੁਰੂਆ ਵੀ ਆ ਕੀ ਲਿਖਿਆ, ਪੜੀਏ। ਇੱਥੇ ਫੁੱਲ ਤੋੜਨਾ ਮਨਾ ਹੈ ਤੇ ਅੰਦਰ ਕੁੱਤਿਆਂ ਨੂੰ ਵੀ ਲੈ ਕੇ ਜਾਣਾ ਮਨਾ ਹੈ। ਤੂੰ ਫਿਰ ਇੱਥੇ ਹੀ ਰੁਕ ਹੈ, ਮੈਂ ਘੁੰਮ ਆਉਣਾ।
ਕੀ ਕਹਿੰਦਾ?
ਉਹ ਨਹੀਂ ਨਹੀਂ, ਮੈਂ ਕਹਿਣ ਡਿਆ ਵੀ ਮੋਟਰਸਾਈਕਲ ਆਪਣਾ ਨਵਾਂ ਕੋਈ ਚੁੱਕ ਕੇ ਨਾ ਲੈ ਜੇ, ਉਹਦਾ ਧਿਆਨ ਰੱਖੀ।
ਉਹ ਜਾ ਭਰਾ, ਮੈਂ ਨੀ ਨਹਾਉਣਾ।
ਉਹ ਨਹੀਂ ਨਹੀਂ ਭਰਾ, ਆ ਜਾ, ਬੁਰਾ ਹੀ ਮੰਨ ਗਏ।